ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ।
ਪੰਜਾਬ ਦੇ ਮਸ਼ਹੂਰ ਗਾਇਕ geetazaildar ਦੇ ਗੀਤਾਂ ਨੂੰ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਉਹਨਾਂ ਦੇ ਗੀਤਾਂ ਨੂੰ ਹਰ ਕਿਸੇ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਵਿਆਹ ਦੇ ਵਿੱਚ ਉਹਨਾਂ ਦੇ ਗੀਤਾਂ ਤੇ ਲੋਕ ਖੂਬ ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਵੀਡੀਓਜ਼ ਸਾਂਝੀਆਂ ਕਰਦੇ ਨੇ। ਉਹਨਾਂ ਦੇ ਵੱਲੋਂ ਹੁਣ ਇੱਕ ਲਾਈਵ ਸ਼ੋਅ ਦੀ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਮਿਰਜ਼ੇ ਤੇ ਗੀਤ ਗਾਇਆ ਜਾਂਦਾ ਹੈ। ਵੀਡੀਓ ਦੇ ਵਿੱਚ ਉਹ ਦਰਸ਼ਕਾਂ ਨੂੰ ਕਹਿੰਦੇ ਨੇ ਕਿ ਮੈਂ ਇੱਕ ਸਪੈਸ਼ਲ ਗਾਣਾ ਰਿਲੀਜ਼ ਕਰ ਰਿਹਾ ਹਾਂ, ਮਿਰਜ਼ਾ। ਇਸ ਤੋਂ ਬਾਅਦ ਉਹ ਇਸ ਗਾਣੇ ਦੀਆਂ ਕੁਝ ਲਾਈਨਾਂ ਵੀ ਸੁਣਾਉਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਤੇ ਕੁਝ ਲੋਕ ਉਹਨਾਂ ਦੀ ਗਾਇਕੀ ਨੂੰ ਕਾਫੀ ਪਸੰਦ ਕਰ ਰਹੇ ਨੇ ਅਤੇ ਕੁਝ ਲੋਕ ਉਹਨਾਂ ਦੇ ਇਸ ਗੀਤ ਨੂੰ ਲੈ ਕੇ ਕਾਫੀ ਟਰੋਲ ਵੀ ਕਰ ਰਹੇ ਨੇ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਇੱਕ ਸਪੈਸ਼ਲ ਗਾਣਾ ਤੁਹਾਡੇ ਲਈ ਰਿਲੀਜ਼ ਕਰ ਰਿਹਾ ਮੈਂ, ਮਿਰਜ਼ਾ। ਤੁਸੀਂ ਮਿਰਜ਼ਾ ਜਦੋਂ ਦੇ ਸਾਡੇ ਬਜ਼ੁਰਗ ਜੰਮੇ ਆ, ਜਦੋਂ ਦੇ ਸਾਡੇ ਦਾਦੇ ਪੜਦਾਦੇ ਜੰਮੇ ਆ, ਸਾਰਿਆਂ ਨੇ ਮਿਰਜ਼ਾ ਸੁਣਿਆ। ਤੁਹਾਨੂੰ ਪਹਿਲੀ ਵਾਰੀ ਮਿਰਜ਼ਾ ਸੁਣਾਉਣਾ ਹੈ। ਟੌਰ ਨਾਲ ਵਿਆਹ ਕਰਵਾਉਂਦਾ ਮਿਰਜ਼ਾ, ਜੇ ਸਿਆਣਾ ਹੁੰਦਾ, ਜੇ ਮਿਰਜ਼ਾ ਸਿਆਣਾ ਹੁੰਦਾ, ਟੌਰ ਨਾਲ ਵਿਆਹ ਕਰਵਾਉਂਦਾ, ਲੈ ਪਰਮਿਸ਼ਨ ਸਾਰਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ।
ਬਾਕੀ ਤੁਹਾਡੀ ਕੀ ਰਾਏ ਹੈ ਇਸ ਗੀਤ ਨੂੰ ਲੈ ਕੇ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ।
ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ ਜਿਹੜਾ ਮਰ ਗਿਆ ਸਾਲਿਆਂ ਤੋਂ।
ਪੰਜਾਬ ਦੇ ਮਸ਼ਹੂਰ ਗਾਇਕ geetazaildar ਦੇ ਗੀਤਾਂ ਨੂੰ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਉਹਨਾਂ ਦੇ ਗੀਤਾਂ ਨੂੰ ਹਰ ਕਿਸੇ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਵਿਆਹ ਦੇ ਵਿੱਚ ਉਹਨਾਂ ਦੇ ਗੀਤਾਂ ਤੇ ਲੋਕ ਖੂਬ ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਵੀਡੀਓਜ਼ ਸਾਂਝੀਆਂ ਕਰਦੇ ਨੇ। ਉਹਨਾਂ ਦੇ ਵੱਲੋਂ ਹੁਣ ਇੱਕ ਲਾਈਵ ਸ਼ੋਅ ਦੀ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਮਿਰਜ਼ੇ ਤੇ ਗੀਤ ਗਾਇਆ ਜਾਂਦਾ ਹੈ। ਵੀਡੀਓ ਦੇ ਵਿੱਚ ਉਹ ਦਰਸ਼ਕਾਂ ਨੂੰ ਕਹਿੰਦੇ ਨੇ ਕਿ ਮੈਂ ਇੱਕ ਸਪੈਸ਼ਲ ਗਾਣਾ ਰਿਲੀਜ਼ ਕਰ ਰਿਹਾ ਹਾਂ, ਮਿਰਜ਼ਾ। ਇਸ ਤੋਂ ਬਾਅਦ ਉਹ ਇਸ ਗਾਣੇ ਦੀਆਂ ਕੁਝ ਲਾਈਨਾਂ ਵੀ ਸੁਣਾਉਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਤੇ ਕੁਝ ਲੋਕ ਉਹਨਾਂ ਦੀ ਗਾਇਕੀ ਨੂੰ ਕਾਫੀ ਪਸੰਦ ਕਰ ਰਹੇ ਨੇ ਅਤੇ ਕੁਝ ਲੋਕ ਉਹਨਾਂ ਦੇ ਇਸ ਗੀਤ ਨੂੰ ਲੈ ਕੇ ਕਾਫੀ ਟਰੋਲ ਵੀ ਕਰ ਰਹੇ ਨੇ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਇੱਕ ਸਪੈਸ਼ਲ ਗਾਣਾ ਤੁਹਾਡੇ ਲਈ ਰਿਲੀਜ਼ ਕਰ ਰਿਹਾ ਮੈਂ, ਮਿਰਜ਼ਾ। ਤੁਸੀਂ ਮਿਰਜ਼ਾ ਜਦੋਂ ਦੇ ਸਾਡੇ ਬਜ਼ੁਰਗ ਜੰਮੇ ਆ, ਜਦੋਂ ਦੇ ਸਾਡੇ ਦਾਦੇ ਪੜਦਾਦੇ ਜੰਮੇ ਆ, ਸਾਰਿਆਂ ਨੇ ਮਿਰਜ਼ਾ ਸੁਣਿਆ। ਤੁਹਾਨੂੰ ਪਹਿਲੀ ਵਾਰੀ ਮਿਰਜ਼ਾ ਸੁਣਾਉਣਾ ਹੈ।
ਟੌਰ ਨਾਲ ਵਿਆਹ ਕਰਵਾਉਂਦਾ। ਮਿਰਜ਼ਾ ਜੇ ਸਿਆਣਾ ਹੁੰਦਾ, ਜੇ ਮਿਰਜ਼ਾ ਸਿਆਣਾ ਹੁੰਦਾ, ਟੌਰ ਨਾਲ ਵਿਆਹ ਕਰਵਾਉਂਦਾ, ਲੈ ਪਰਮਿਸ਼ਨ ਸਾਰਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ, ਜਿਹੜਾ ਮਰ ਗਿਆ ਸਾਲਿਆਂ ਤੋਂ। ਓਏ ਲੰਡੂ ਬੰਦਾ ਸੀ ਮਿਰਜ਼ਾ, ਜਿਹੜਾ ਮਰ ਗਿਆ ਸਾਲਿਆਂ ਤੋਂ।
ਬਾਕੀ ਤੁਹਾਡੀ ਕੀ ਰਾਏ ਹੈ ਇਸ ਗੀਤ ਨੂੰ ਲੈ ਕੇ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ।